ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਦੇ ਦਫ਼ਤਰ ਹਾਥੀਗੇਟ ਵਿਖੇ ਨਵੇਂ ਰਾਸ਼ਨ ਕਾਰਡਾਂ ਦੀ KYC ਅਤੇ ਨੀਲੇ ਕਾਰਡਾਂ ਚੋਂ ਜਿਨ੍ਹਾਂ ਲੋਕਾਂ ਦੇ ਨਾਮ ਕੱਟੇ ਗਏ ਸਨ, ਉਹਨਾਂ ਦੇ ਨਾਮ ਦੁਬਾਰਾ ਦਰਜ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਗਈ। ਇਸ ਮੌਕੇ ਗੁਰਦਾਸ ਸਿੰਘ, ਅਸ਼ੋਕ ਲੱਦੜ, ਸੁਦੇਸ਼ ਕੁਮਾਰ ਸਮੇਤ ਇਲਾਕਾ ਨਿਵਾਸੀ ਮੌਜੂਦ ਸਨ।
ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਅਸੀਂ ਇਹ ਵਾਅਦਾ ਕਰਕੇ ਆਏ ਸੀ ਲੋਕਾਂ ਨਾਲ ਕਿ ਅਸੀਂ ਸਰਕਾਰ ਆਪਕੇ ਦੁਆਰ ਜਿਹੜਾ ਉਹ ਫੈਸਿਲਿਟੀ ਮੁਹੱਈਆ ਕਰਾਵਾਂਗੇ। ਉਸੇ ਵਾਅਦੇ ਨੂੰ ਪੂਰਾ ਕਰਦੇ ਹੋਏ ਅੱਜ ਅਸੀਂ ਜਿਹੜਾ ਇੱਥੇ ਇੱਕ ਕੈਂਪ ਆਰਗੇਨਾਈਜ਼ ਕੀਤਾ, ਜਿਹਦੇ ਵਿੱਚ ਉਹ ਲਾਭਪਾਤਰੀ ਜਿਨ੍ਹਾਂ ਦੇ ਰਾਸ਼ਨ ਕਾਰਡ ਦੇ ਵਿੱਚ ਰਾਸ਼ਨ ਪਹਿਲਾਂ ਮਿਲਦਾ ਸੀ ਉਹਨਾਂ ਨੂੰ, ਪਰ ਉਹਨਾਂ ਦੇ ਕਈਆਂ ਮੈਂਬਰਸ ਦੇ eKYC ਨਾ ਹੋਣ ਕਰਕੇ ਨਾਮ ਜਿਹੜੇ ਸੀ ਉਹ ਕੱਟੇ ਗਏ ਸੀ। ਉਹਨਾਂ ਨੂੰ ਫਿਰ ਉਹ ਇਸ ਜਿਹੜੀ ਸਕੀਮ ਹੈ ਇਹਦਾ ਬੈਨੀਫਿਟ ਨਹੀਂ ਸੀ ਮਿਲਦਾ। ਸੋ ਅੱਜ ਅਸੀਂ ਇੱਥੇ ਕੈਂਪ ਜਿਵੇਂ ਕਿ ਪਿਛਲੇ ਹਫਤੇ ਵੀ ਲਗਾਇਆ ਸੀ ਔਰ ਨੈਕਸਟ ਵੀਕ ਫਿਰ ਲਗਾਵਾਂਗੇ। ਉਨੀ ਦੇਰ ਤੱਕ ਇਹ ਕੈਂਪ ਲੱਗਦੇ ਰਹਿਣਗੇ ਜਿੰਨੀ ਦੇਰ ਤੱਕ eKYC ਜਿਹੜੀ ਹੈ ਸੈਂਟਰਲ ਕਨਸਟੀਚੁਐਂਸੀ ਦੀ ਪੂਰੀ ਨਹੀਂ ਹੋ ਜਾਂਦੀ। ਜੋ ਮੇਰੀ ਨੌਲੇਜ 'ਚ ਆਇਆ ਉਹ ਇਹ ਹੈ ਕਿ 85% eKYC ਹੋ ਚੁੱਕੀ ਹੋਈ ਹੈ, ਸਿਰਫ 15% ਜਿਹੜੀ ਹੈ eKYC ਰਹਿੰਦੀ ਹੈ। ਜਿਹੜੀ 15% ਵੀ ਬਹੁਤ ਹੋ ਜਾਂਦੀ ਹੈ। 15% ਵੀ ਅਸੀਂ ਚਾਹੁੰਦੇ ਹਾਂ ਕਿ 100% ਜਿਹੜੀ ਹੈ eKYC central constituency ਦੀ ਹੋਣੀ ਚਾਹੀਦੀ ਹੈ, ਤਾਂ ਜੋ ਇਹ ਜਿਹੜੀ ਸਕੀਮ ਹੈ, ਇਹ ਜਿਹੜੀ ਨੈਸ਼ਨਲ ਫੂਡ ਸਿਕਿਉਰਿਟੀ ਐਕਟ 2013, ਇਸ ਆਟਾ ਦਾਲ ਸਕੀਮ ਦਾ ਜਿਹੜਾ ਲੋਕ ਵੱਧ ਤੋਂ ਵੱਧ ਬੈਨੀਫਿਟ ਲੈ ਸਕਣ।